ਅੱਜ ਸਰ ਜੀ ਨਾਗਰ ਦਾ ਮੇਰਾ ਨਾਮ ਜੋਗਾ ਸਿੰਘ ਢਵਾਲ ਜੀ ਤੇ ਤੁਹਾਡੀ ਸੋਸਤਾ ਦਾ ਜੀ ਨਾਮ ਹੈ ਵੈਪਟਿਸਟ ਚੈਰੀਟੇਬਲ ਸੁਸਾਇਟੀ ਅਟਵਾਸਬ ਵਿੱਤਦਾਨਿਕ ਪ੍ਰਾਈਵੇਟ ਸਕੂਲਾਂ ਵਿੱਚ ਆਰਟੀ ਤਹਿਤ 25 ਫੀਸ ਦੀ ਸੀਟਾਂ ਰੱਖ ਜਿਆ ਕਰਨ ਵਾਲਾ ਹੈ ਹਾਈ ਕੋਰਟ ਦਾ ਹੁਕਮ ਜਾਰੀ ਹੋਇਆ ਹੈ ਇਸ ਤਰ੍ਹਾਂ ਦੇਖਦੇ ਇਸ ਚੀਜ਼ ਦੀ ਬਹੁਤ ਸਮੇਂ ਤੋਂ ਮੰਗ ਸੀ ਕਿ ਜਿਹੜਾ ਪ੍ਰਾਈਵੇਟ ਸਕੂਲ ਆ ਬੜੀਆਂ ਮਨਮਾਨੀਆਂ ਦੀਆਂ ਖਬਰਾਂ ਸਾਡੇ ਸਾਹਮਣੇ ਆਉਂਦੀਆਂ ਸੀ ਤੇ ਸਾਡੇ ਬੱਚਿਆਂ ਨੂੰ ਜਿੱਦਾਂ ਦੀ ਐਜੂਕੇਸ਼ਨ ਮਿਲਣੀ ਚਾਹੀਦੀ ਹੈ ਉਦਾਂ ਦੀ ਨਹੀਂ ਮਿਲਦੀ ਤੇ ਉਹ ਮੈਂ ਤਾਂ ਉਸ ਪਟੀਸ਼ਨ ਕਰਤਾ ਲਈ ਦਾ ਧੰਨਵਾਦ ਦਿਆਂ ਕਿ ਜਿਨੇ ਮਾਜੋਗ ਹਾਈ ਕੋਰਟ ਦੇ ਵਿੱਚ ਜਾ ਕੇ ਅਪੀਲ ਦਾਖਲ ਕੀਤੀ ਔਰ ਮਾਜੋਗ ਹਾਈ ਕੋਰਟ ਨੇ ਵੀ ਬਹੁਤ ਅੱਛਾ ਡਿਸੀਜਨ ਦਿੱਤਾ ਇਟ ਸੀਜਨ ਨਾਲ ਵਕਈ ਜਿਹੜਾ ਉਹ ਲੋੜਵੰਦਾ ਔਰ ਗਰੀਬਾਂ ਬੱਚਿਆਂ ਦੀ ਜਿਹੜੀ ਆ ਸਿੱਧੀ ਮਦਦ ਹੋਊਗੀ ਤਾਂ ਨੂੰ ਇਹ ਫੈਸਲਾ ਨਵਦੀਏ ਚੋੜ ਬੈ ਮੈਨੂੰ ਇਸ ਕਰਕੇ ਲੱਗਿਆ ਕਿ ਵਿਕਾਸ ਦਾ ਕੋਈ ਵੀ ਕੰਮ ਹੋਣਾ ਉਹ ਬਿਨਾ ਸਿੱਖਿਆ ਤੋਂ ਬਿਨਾ ਐਜੂਕੇਸ਼ਨ ਤੋਂ ਨਹੀਂ ਹੋਣਾ ਅਗਰ ਸਾਡੇ ਦੇਸ਼ ਦੀ ਸਿੱਖਿਆ ਪ੍ਰਣਾਲੀ ਚੰਗੀ ਆ ਤਾਂ ਸਾਡਾ ਦੇਸ਼ ਆਟੋਮੈਟਿਕਲੀ ਤਰੱਕੀ ਕਰੇਗਾ ਕੀ ਪਹਿਲਾਂ 16 ਵਾਲੇ 25% ਦੀ ਮੋਟੋ ਨਹੀਂ ਹੁੰਦੀ ਹਾਂ ਇਹ ਇਹ ਬੜਾ ਗੰਭੀਰ ਵਿਸ਼ਾ ਇਹ ਮਾਰਯੋਗ ਪ੍ਰਾਈਮ ਮਿਨਿਸਟਰ ਆਪਣੇ ਮਰਮੋਤ ਸਿੰਘ ਦੇ ਕਾਲ ਦੌਰਾਨ ਵੀ ਇਹ ਇੱਕ ਰੈਗੂਲੇਸ਼ਨ ਪਾਸ ਹੋਇਆ ਸੀਗਾ ਆਰਟੀਈ ਰਾਈਟ ਟੂ ਐਜੂਕੇਸ਼ਨ ਲੇਕਿਨ ਉਹ ਸਰਕਾਰਾਂ ਨੇ ਮੌਕੇ ਦੀ ਸਰਕਾਰਾਂ ਨੇ ਅੱਛੇ ਤਰੀਕੇ ਨਾਲ ਉਹ ਇੰਪਲੀਮੈਂਟ ਨਹੀਂ ਕੀਤਾ ਤੇ ਹੁਣ ਜਿਹੜਾ ਮੈਂ ਦੇਖ ਰਿਹਾ ਕਿ ਹਾਈ ਕੋਰਟ ਦਾ ਜਿਹੜਾ ਡਿਸੀਜਨ ਆ ਉਹਦੇ ਵਿੱਚ ਸਰਕਾਰ ਨੂੰ ਸੰਸਥਾਵਾਂ ਨੂੰ ਮਿਲ ਕੇ ਜਿਹੜਾ ਉਹ ਇੰਪਲੀਮੈਂਟ ਕਰਾਉਣਗੇ ਤਾਂ ਡਾਇਰੈਕਟ ਜਿਹੜਾ ਉਹ ਉਹ ਫਾਇਦਾ ਲੋਕਾਂ ਨੂੰ ਹੋਵੇਗਾ एनजीओ ਵਰ ਕੀ ਹੋਊਗਾ ਦੇਖਦੇ ਹਾਂ ਹਾਂ ਐਨਜੀਓ ਐਨਜੀਓ ਦਾ ਮਤਲਬ ਹੁੰਦਾ ਕਿ ਸਮਾਜ ਸੇਵੀ ਸੰਸਥਾ ਕਿ ਜਿਹੜੇ ਕੰਮ ਗਵਰਨਮੈਂਟ ਨਹੀਂ ਕਰ ਪਾਉਂਦੀਆਂ ਉਹ ਕਈ ਵਾਰੀ ਸਮਾਜਿਕ ਸੰਸਥਾਵਾਂ ਕਰ ਪਾਉਂਦੀਆਂ ਅਸੀਂ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਬੱਚਿਆਂ ਨੂੰ ਅਵੇਅਰ ਕਰਾਂਗੇ ਕਿ ਜਿਹੜਾ ਮਾਨਯੋਗ ਹਾਈ ਕੋਰਟ ਦਾ ਫੈਸਲਾ ਜਿਹੜਾ ਆਇਆ ਉਹ ਤੁਹਾਡੇ ਹੱਕ ਵਿੱਚ ਆਇਆ ਲੋਕਾਂ ਨੂੰ ਲਾਮਬੰਦ ਕਰਕੇ ਲੋਕਾਂ ਨੂੰ ਜਾਗਰੂਕ ਕਰਕੇ ਸਕੂਲਾਂ ਤੇ ਸਿੱਖਿਆ ਵਿਭਾਗ ਦੇ ਨਾਲ ਤਾਲਮੇਲ ਬਣਾ ਕੇ ਲੋਕਾਂ ਨੂੰ ਇਹਨਾਂ ਦਾ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਕਿਹੜੇ ਕਿਹੜਾ ਗਰੀਬ ਬੱਚਿਆਂ ਨੂੰ ਫਾਇਦਾ ਮਿਲੇ ਹਾਂ ਇਹਦੇ ਵਿੱਚ ਕੋਈ ਖਾਸ ਕੈਟਾਗਰੀ ਵੱਖਰੀ ਵੱਖਰੀ ਨਹੀਂ ਰੱਖੀ ਗਈ ਇਹਦੇ ਵਿੱਚ ਲੋੜਵੰਦ ਗਰੀਬ ਲੋੜਵੰਦ ਉਹ ਚਾਹੇ ਕਿਸੇ ਜਾਤੀ ਨਾਲ ਸੰਬੰਧ ਰੱਖਦਾ ਹੋਵੇ ਕਿਸੇ ਧਰਮ ਨਾਲ ਸੰਬੰਧ ਰੱਖਦਾ ਹੋਵੇ ਉਹਨੇ ਅਗਰ ਉਹਦੀ ਹਾਲਤ ਜਿਹੜੇ ਕਮਜ਼ੋਰ ਵਰਗ ਦੇ ਵਿੱਚ ਆਉਂਦਾ ਤੇ ਉਹਨਾਂ ਬੱਚਿਆਂ ਨੂੰ ਇਹ ਫਾਇਦਾ ਹੋਏਗਾ। ਕੋੜੇ ਕਹਿੰਦੇ ਆਰਥਿਕ ਰક્ષਣ ਹੈ। ਜੀ ਜੀ ਬਿਲਕੁਲ ਇਹ ਉਹਦੇ ਵਿੱਚ ਕਲੀਅਰ ਕਟ ਲਿਖਿਆ ਗਿਆ ਕਿ ਇਹ ਜਿਹੜੇ ਲੋੜਵੰਦ ਤੇ ਜਿਹੜੇ ਆ ਨੀੜੀ ਲੋਗਾ ਇਹ ਉਹਨਾਂ ਵਾਸਤੇ ਜਿਹੜਾ ਫੈਸਲਾ ਹੈ। ਇਸ ਸਹਤ ਮਦਦ ਸਰਕਾਰ ਦੀ ਭੂਮਿਕਾ ਕਿਸ ਤਰ੍ਹਾਂ ਦੀ ਹੈ? ਅਗਰ ਹਾਂ ਸਰਕਾਰਾਂ ਨੇ ਅਗਰ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕੀਤਾ ਹੁੰਦਾ ਤੇ ਹਾਈ ਕੋਰਟ ਨੂੰ ਜ਼ਰੂਰਤ ਹੀ ਨਹੀਂ ਐਦਾਂ ਦਾ ਫੈਸਲਾ ਸੁਣਾਉਂਦੀ ਹੁਣ ਕਿਹਾ ਕਿ ਇਹ ਚਾਹੀਦਾ ਸੀ ਕਿ ਸਰਕਾਰ ਇਹਨੂੰ ਇਨਬਿਨ ਲਾਗੂ ਕਰਦੀ ਤੇ ਉਹ ਲੋਕਾਂ ਨੂੰ ਬੱਚਿਆਂ ਨੂੰ ਫਾਇਦਾ ਪਹੁੰਚਾਉਂਦੀ ਸਰਕਾਰ ਹੁਣ ਵੀ ਚਾਵੇ ਤੇ ਉਹ ਹਾਈ ਕੋਰਟ ਦੇ ਫੈਸਲੇ ਨੂੰ ਇਨਬਿਨ ਲਾਗੂ ਕਰ ਲੇ ਤੇ ਜਿਹੜਾ ਲੋਕਾਂ ਦਾ ਫਾਇਦਾ ਕਰੇ ਔਰ ਕੀ ਕਾਰਨ ਕੋਈ ਵੀ ਲੋਕ ਭਲਾਈ ਦੇ ਕੰਮਾਂ ਲਈ ਪਿਟੀਸ਼ਨਾਂ ਪਾ ਕੇ ਫੈਸਲੇ ਲੈ ਲੈਂਦੇ ਆ ਇਹ ਬੜਾ ਸਾਡੇ ਦੇਸ਼ ਦਾ ਦੁਖਾਂਤ ਆ ਕਿ ਜਿਨ੍ਹਾਂ ਕੰਮਾਂ ਲਈ ਅਸੀਂ ਸਰਕਾਰਾਂ ਨੂੰ ਚੋਂਦੇ ਆ ਉਹ ਕੰਮ ਕੰਮ ਨਹੀਂ ਹੁੰਦੇ ਉਹ ਰਾਜਨੀਤਿਕ ਲੋਕ ਸਿਰਫ ਆਪਣਾ ਬੈਨੀਫਿਟ ਦੇਖਦੇ ਆ ਉਹ ਲੋਕਾਂ ਦਾ ਹਿੱਤ ਬਿਲਕੁਲ ਨਹੀਂ ਦੇਖਦੇ ਇਸ ਕਰਕੇ ਜਿਹੜੀਆਂ ਅਦਾਲਤਾਂ ਉਹ ਫਿਰ ਅੱਗੇ ਆਉਂਦੀਆਂ ਤੇ ਉਹ ਫਿਰ ਇਸ ਜਿਹੇ ਫੈਸਲੇ ਸੁਣਾਉਂਦੀਆਂ ਜੇਕਰ ਅਸੀਂ ਵਿਕਸਤ ਦੇਸ਼ਾਂ ਦੀ ਗੱਲ ਕਰੀਏ ਅਮਰੀਕਾ ਕੈਨੇਡਾ ਯੂਰਪ ਉਹ ਤੇ ਕੋਈ ਇਦਾਂ ਦੀ ਗੱਲਾਂ ਨਹੀਂ ਲਾ ਮੰਗਵਾ ਤਰ ਲਾ ਕੋਈ ਸਰਕਾਰ ਆਪਣੇ ਆਪ ਲੱਗ ਬਾਤਿਆ ਲੋਕਾਂ ਦੀ ਮੈਂ ਅਸੀਂ ਗੱਲਾਂ ਅਸੀਂ ਦਾਅਵੇ ਤਾਂ ਬਹੁਤ ਵੱਡੇ ਵੱਡੇ ਕਰਦੇ ਆ ਸਰ ਸਾਰੇ ਦਾਅਵੇ ਸਾਡੇ ਖੋਖਲੇ ਆ ਕਿਉਂਕਿ ਅਸੀਂ ਐਜੂਕੇਸ਼ਨ ਨੂੰ ਪ੍ਰਮੋਟ ਹੀ ਨਹੀਂ ਕਰਨਾ ਚਾਹੁੰਦੇ ਐਜੂਕੇਟਰ ਜੇਕਰ ਪ੍ਰਮੋਟ ਹੋ ਗਈ ਲੋਕਲ ਲੀਡਰਾਂ ਨੂੰ ਸਵਾਲ ਕਰਨਗੇ ਲੀਡਰ ਲੋਗ ਇਸ ਕਰਕੇ ਜਿਹੜਾ ਸਾਡੇ ਇੰਡੀਆ ਦਾ ਬੜਾ ਵੱਡਾ ਦੁਖਾਣਾ ਤਾਂ ਕਿ ਜਿਹੜੀਆਂ ਚੀਜ਼ਾਂ ਸਕੂਲਾਂ ਤੇ ਇੰਪਲੀਮੈਂਟ ਹੋਣੇ ਚਾਹੀਦੀਆਂ ਐਜੂਕੇਸ਼ਨ ਵਾਸਤੇ ਇਹਦਾ ਬਜਟ ਬਹੁਤ ਵੱਡਾ ਹੋਣਾ ਚਾਹੀਦਾ ਸਾਡੇ ਜਿਹੜਾ ਬਜਟ ਦਿਨ-ਬਦ ਦਿਨ ਘਟਾਇਆ ਜਾਂਦਾ ਬਜਟ ਇਹਦਾ ਵਧਾਉਣਾ ਚਾਹੀਦਾ ਸਰ ਦੇ ਜੀ ਤੁਸੀਂ ਕੀ ਕਹਿ ਸਕਦੇ ਆ ਐਜੂਕੇਸ਼ਨ ਤੇ ਹੈਲਥ ਮੈਡੀਕਲ ਦੋਵੇਂ ਕੋ ਮਹਾਰ ਬਣ ਚੁੱਕੇ ਆ ਹਾਂਜੀ ਬਿਲਕੁਲ ਇਹਦੇ ਵਿੱਚ ਜਿਹੜਾ এডਿਕੇਸ਼ਨ ਵੀ ਨੀਜੀ ਹੱਥਾਂ ਵਿੱਚ ਚੱਲ ਗਿਆ ਔਰ ਹੈਲਥ ਸਿਸਟਮ ਵੀ ਸਾਡਾ ਨੀਜੀ ਹੱਥਾਂ ਵਿੱਚ ਚੱਲ ਗਿਆ ਤੇ ਮੈਂ ਚਾਹੂੰਗਾ ਕਿ ਇਹ ਜਿਹੜਾ ਇਹ ਦੋਨਾਂ ਸਿਸਟਮਾਂ ਦੇ ਵਿੱਚ ਸੁਧਾਰ ਹੋਵੇ ਤੇ ਲੋਕ ਐਜੂਕੇਟ ਹੋਣ ਤੇ ਜਿਹੜਾ ਅਸੀਂ ਵੀ ਵਿਕਸਤ ਦੇਸ਼ਾਂ ਦੇ ਮੁਕਾਬਲੇ ਆਪਣੇ ਦੇਸ਼ ਨੂੰ ਇੱਕ ਵਿਕਸਿਤ ਭਾਰਤ ਦੇਖ ਸਕੀਏ ਤੁਹਾਨੂੰ ਬੋਰਸ ਆਪਣੇ ਪਹਿਲੇ ਮੁੱਦਾਂ ਦਰਿਆ ਸਿੱਖਿਆ ਉਹ ਅਧਿਕਾਰ ਜਿਵੇਂ ਜਿਸ ਤਰ੍ਹਾਂ ਦੇਖੋਗੇ ਤੁਸੀਂ ਰਾਇਪੋਰਟ ਦਾ ਆਰਡਰ ਮੈਂ ਮੈਂ ਬਹੁਤ ਸਾਰੀਆਂ ਹੋਰ ਵੀ ਕਈ ਫੈਸਲੇ ਸਰਕਾਰ ਦੇ ਖਿਲਾਫ ਦੇ ਵਿੱਚ ਆਉਂਦੇ ਲੋਕਾਂ ਦੇ ਹਿੱਤ ਵਿੱਚ ਆਉਂਦੇ ਆ ਲੇਕਿਨ ਵਿਭਾਗ ਦੀ ਜਿਹੜੀ ਹਾਲੇ ਤੱਕ ਵੀ ਕਾਰਗੁਜ਼ਾਰੀ ਜਿਹੜੀ ਆ ਬਹੁਤ ਮਾੜੀ ਆ ਮੈਨੂੰ ਬਹੁਤ ਹੀ ਉਮੀਦ ਨਹੀਂ ਆ ਕਿ ਸਿੱਖਿਆ ਵਿਭਾਗ ਵੀ ਇਹਦੇ ਵਿੱਚ ਕੋਈ ਅੱਛੀ ਭੂਮਿਕਾ ਨਿਭਾਊਗਾ ਮੈਂ ਮੈਂ ਹੀ ਚਾਹੂੰਗਾ ਲੋਕਾਂ ਨੂੰ ਵੀ ਅਪੀਲ ਕਰੂੰਗਾ ਉਹ ਕੋਈ ਲਾਂਬਾ ਬੰਦ ਹੋਣ ਤੇ ਉਹ ਸਿੱਖਿਆ ਵਿਭਾਗ ਤੇ ਇਦਾਂ ਦਾ ਪ੍ਰੈਸ਼ਰ ਬਣਾਉਣ ਕਿ ਸਿੱਖਿਆ ਵਿਭਾਗ ਖੁਦ ਇਸ ਫੈਸਲੇ ਤੇ ਕੰਮ ਕਰੇ ਔਰ ਲੋਕਾਂ ਨੂੰ ਉਹਨਾਂ ਦਾ ਜਿਹੜਾ ਬੰਦਾ ਹੱਕ ਦਿਵਾਵੇ